ਸਮੇਂ ਦਸੂਹਾ ਤੋਂ ਸਾਂਝੀਆਂ ਕਰਨ ਜਾ ਰਹੇ ਹਾਂ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਕਿ ਅੰਮ੍ਰਿਤਸਰ ਵਿੱਚ ਵਾਪਰੀ ਮੰਦਭਾਗੀ ਘਟਨਾ ਤੋਂ ਬਾਅਦ ਅੱਜ ਦਸੂਹਾ ਦੇ ਵਿੱਚ ਜਿਹੜਾ ਮੁਕੰਮਲ ਜਿਹੜਾ ਜਾਮ ਲਗਾ ਦਿੱਤਾ ਗਿਆ ਆ ਪਠਾਨਕੋਟ ਨੈਸ਼ਨਲ ਹਾਈਵੇ ਦੇ ਉੱਤੇ, ਜਲੰਧਰ ਪਠਾਨਕੋਟ ਨੈਸ਼ਨਲ ਹਾਈਵੇ ਦੇ ਉੱਤੇ, ਜਿੱਥੇ ਕਿ ਲੰਬੀਆਂ ਲੰਬੀਆਂ ਲਾਈਨਾਂ ਅੱਜ ਲੱਗ ਚੁੱਕੀਆਂ ਨੇ। ਕਿਉਂਕਿ ਤੁਹਾਨੂੰ ਤਸਵੀਰਾਂ ਸਾਂਝੀਆਂ ਕਰ ਦਈਏ ਕਿ ਬਿਲਕੁਲ ਸ਼ਿਵਜੀ ਜੀ ਦੀ ਮੂਰਤੀ ਦੇ ਸਾਹਮਣੇ ਜਿਹੜਾ ਨੈਸ਼ਨਲ ਹਾਈਵੇ ਦੇ ਉੱਤੇ ਤਾਂ ਪ੍ਰਦਰਸ਼ਨਕਾਰੀਆਂ ਦੇ ਵੱਲੋਂ ਧਰਨਾ ਦਿੱਤਾ ਜਾ ਰਿਹਾ। ਅੰਮ੍ਰਿਤਸਰ ਦੇ ਵਿੱਚ ਬੀਤੇ ਦਿਨ ਵਾਪਰੀ ਮੰਦਭਾਗੀ ਘਟਨਾ ਤੋਂ ਬਾਅਦ ਅੱਜ ਹੁਸ਼ਿਆਰਪੁਰ, ਜਲੰਧਰ, ਮੋਗਾ ਤੇ ਹੋਰ ਜਿਹੜੇ ਜਿਹੜੀਆਂ ਜਗ੍ਹਾ ਦੇ ਉੱਤੇ ਜਿਹੜਾ ਬੰਦ ਦੀ ਕਾਲ ਦਿੱਤੀ ਗਈ ਸੀ, ਜਿਸ ਦੇ ਮੱਦੇਨਜ਼ਰ ਪੁਲਿਸ ਪ੍ਰਸ਼ਾਸਨ ਵੀ ਮੌਕੇ ਦੇ ਉੱਤੇ ਵੱਡੀ ਗਿਣਤੀ ਦੇ ਵਿੱਚ ਪਹੁੰਚਿਆ ਹੋਇਆ ਹੈ ਤਾਂ ਜੋ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ। ਉੱਥੇ ਤੁਹਾਨੂੰ ਤਸਵੀਰਾਂ ਦੇ ਵਿੱਚ ਦੱਸ ਦਈਏ ਕਿ ਇਸ ਸਮੇਂ ਦਸੂਹਾ ਸ਼ਹਿਰ ਮੁਕੰਮਲ ਤੌਰ ਦੇ ਉੱਤੇ ਬੰਦ ਕਰ ਦਿੱਤਾ ਗਿਆ ਹੈ ਪ੍ਰਦਰਸ਼ਨਕਾਰੀਆਂ ਦੇ ਵੱਲੋਂ। ਅੱਜ ਸਵੇਰ ਤੋਂ ਹੀ ਜੋ ਵੱਖ-ਵੱਖ ਜਥੇਬੰਦੀਆਂ ਉਹਨਾਂ ਦੇ ਵੱਲੋਂ ਕਾਲ ਦਿੱਤੀ ਗਈ ਸੀ ਕਿ ਅੱਜ ਦਸੂਹਾ ਮੁਕੰਮਲ ਬੰਦ ਕੀਤਾ ਜਾਵੇਗਾ ਤੇ ਨਾਲ ਹੀ ਨੈਸ਼ਨਲ ਹਾਈਵੇ ਨੂੰ ਵੀ ਮੁਕੰਮਲ ਤੌਰ ਤੇ ਬੰਦ ਕੀਤਾ ਜਾਵੇਗਾ। ਉੱਥੇ ਹੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਦਈਏ ਕਿ ਇਸ ਕਾਲ ਤੋਂ ਬਾਅਦ ਜੋ ਨੈਸ਼ਨਲ ਹਾਈਵੇ ਦੇ ਉੱਤੇ ਧਰਨਾ ਦਿੱਤਾ ਜਾ ਰਿਹਾ, ਉਸ ਤੋਂ ਬਾਅਦ ਤੁਸੀਂ ਤਸਵੀਰਾਂ ਵਿੱਚ ਤੁਹਾਨੂੰ ਦਿਖਾ ਦਵਾਂ ਕਿ ਲੰਬੀਆਂ ਲਾਈਨਾਂ ਲੱਗ ਚੁੱਕੀਆਂ ਨੇ। ਅੱਜ ਜੇਕਰ ਤੁਸੀਂ ਵੀ ਪਠਾਨਕੋਟ ਤੋਂ ਜਲੰਧਰ ਵੱਲ ਨੂੰ ਜਾ ਰਹੇ ਹੋ ਜਾਂ ਨੈਸ਼ਨਲ ਹਾਈਵੇ ਦੇ ਉੱਤੇ ਸਫ਼ਰ ਕਰਨ ਲਈ ਹੋ, ਤਾਂ ਇਹ ਵੀਡੀਓ ਸਾਂਝੀ ਜ਼ਰੂਰ ਕਰ ਦਿਓ ਆਪਣੇ ਦੋਸਤਾਂ ਮਿੱਤਰਾਂ ਲਈ, ਆਪਣੇ ਰਿਸ਼ਤੇਦਾਰਾਂ ਲਈ, ਤਾਂ ਜੋ ਕਿਸੇ ਵੀ ਮੁਸ਼ਕਲ ਦੇ ਵਿੱਚ ਨਾ ਫਸਣ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਦਈਏ ਕਿ ਦਸੂਹਾ ਦੇ ਵਿੱਚ ਬਿਲਕੁਲ ਸ਼ਿਵਜੀ ਜੀ ਦੀ ਮੂਰਤੀ ਦੇ ਸਾਹਮਣੇ ਨੈਸ਼ਨਲ ਹਾਈਵੇ ਦੇ ਉੱਤੇ ਪ੍ਰਦਰਸ਼ਨਕਾਰੀਆਂ ਦੇ ਵੱਲੋਂ ਧਰਨਾ ਦਿੱਤਾ ਜਾ ਰਿਹਾ, ਕਿਉਂਕਿ ਬੀਤੇ ਦਿਨ ਜੋ ਅੰਮ੍ਰਿਤਸਰ ਦੇ ਵਿੱਚ ਘਟਨਾ ਵਾਪਰੀ ਸੀ, ਉਸ ਦੇ ਵਿਰੋਧ ਤੋਂ ਬਾਅਦ ਅੱਜ ਬੰਦ ਦੀ ਕਾਲ ਦਿੱਤੀ ਗਈ ਸੀ ਤੇ ਇਸ ਸਮੇਂ ਬਿਲਕੁਲ ਦਸੂਹਾ ਦੇ ਵਿੱਚ ਨੈਸ਼ਨਲ ਹਾਈਵੇ ਨੂੰ ਬੰਦ ਕਰ ਦਿੱਤਾ ਗਿਆ। ਤੁਹਾਨੂੰ ਤਸਵੀਰਾਂ ਸਾਂਝੀਆਂ ਕਰਾਂਗੇ ਜਿੱਥੇ ਵੱਖ-ਵੱਖ ਜਥੇਬੰਦੀਆਂ ਦੇ ਆਗੂ ਆਪਣੇ ਵਿਚਾਰ ਪੇਸ਼ ਕਰ ਰਹੇ ਨੇ ਤੇ ਨੈਸ਼ਨਲ ਹਾਈਵੇ ਦੇ ਉੱਤੇ ਦਰੀਆਂ ਵਿਛਾ ਕੇ ਇਸ ਸਮੇਂ ਧਰਨਾ ਦਿੱਤਾ ਜਾ ਰਿਹਾ ਹੈ।
ਅਸੀਂ ਉੱਥੇ ਖਰੇ ਉਤਰਨਾ। ਸੋ ਮੈਂ ਬੁਲਾਰੇ ਜਿਹੜੇ ਵੀ ਦੋ ਤਿੰਨ ਆ, ਉਹਨਾਂ ਨੂੰ ਮੈਂ ਕਹਿੰਦਾ ਵੀ ਇੱਕ ਇੱਕ ਮਿੰਟ ਦੀ ਹਾਜ਼ਰੀ ਲਈ। ਮੈਂ ਭੈਣ ਜੀ ਬਲਵਿੰਦਰ ਕੌਰ ਜੀ ਨੂੰ ਬੇਨਤੀ ਕਰਦਾ ਕਿ ਉਹ ਤੁਹਾਡੇ ਸਨਮੁਖ ਹੋਣਗੇ। ਬਲਵਿੰਦਰ ਕੌਰ।
ਜੈ ਭੀਮ, ਜੈ ਭਾਰਤ। ਅੱਜ ਦਸੂਹਾ ਵਿਖੇ ਜੋ ਵੀ ਧਰਨਾ ਲਗਾਇਆ ਜਾ ਰਿਹਾ ਹੈ, ਇਹ ਸਾਰਿਆਂ ਨੂੰ ਭਲੀ ਭਾਂਤ ਪਤਾ ਹੈ ਕਿ ਕੀ ਕੱਲ ਵਾਪਰਿਆ ਹੈ। ਅਸੀਂ ਸਾਰੇ ਰਲ ਮਿਲ ਕੇ ਇਸ ਧਰਨੇ ਨੂੰ ਨੇਪਰੇ ਚਾੜ੍ਹਦੇ ਹਾਂ ਔਰ ਬਹੁਤ ਹੀ ਮੰਦਭਾਗੀ ਘਟਨਾ ਹੈ ਜੋ ਸਾਡੇ ਸਮਾਜ ਵਿੱਚ ਸਾਡੇ ਰਹਿਬਰ, ਸੰਵਿਧਾਨ ਦੇ ਮਾਲਕ, ਸੁਨਹਿਰੀ ਅੱਖਰਾਂ ਵਿੱਚ ਲਿਖਿਆ ਹੋਇਆ ਜਿਨ੍ਹਾਂ ਦਾ ਨਾਮ ਡਾਕਟਰ ਭੀਮ ਰਾਓ ਅੰਬੇਦਕਰ, ਉਹਨਾਂ ਦੀ ਤਸਵੀਰ ਨੂੰ ਹਥੌੜਿਆਂ ਨਾਲ ਮਾਰਿਆ ਗਿਆ ਹੈ ਔਰ ਇਹ ਉਹਨਾਂ ਦੇ ਉਹਨਾਂ ਦੇ ਜਿਹੜੀ ਚੋਟ ਪਹੁੰਚੀ, ਇਹ ਸਾਡੇ ਤਨ ਤੇ ਮਨ ਤੇ ਸਾਨੂੰ ਚੋਟ ਪਹੁੰਚੀ ਹੈ।
ਬੰਦ ਦੀ ਕਾਲ ਦਿੱਤੀ ਗਈ ਸੀ, ਜਿਸ ਤੋਂ ਬਾਅਦ ਨੈਸ਼ਨਲ ਹਾਈਵੇ ਨੂੰ ਬੰਦ ਕੀਤਾ ਗਿਆ, ਕੀ ਕਹਿਣਾ ਚਾਹੋਗੇ ਇਸ ਨੂੰ?
ਇਹਦਾ ਅਸੀਂ ਸਾਰੇ ਬਹੁਤ ਨਿਖੇਧੀ ਕਰਦੇ ਹਾਂ। ਸਾਨੂੰ ਸਾਰਿਆਂ ਨੂੰ ਇਕਜੁੱਟ ਹੋ ਕੇ ਇਸ ਦਾ ਨਿਪਟਾਰਾ ਕਰਨਾ ਚਾਹੀਦਾ ਹੈ।
ਸਾਰੇ ਸਤਿਕਾਰ ਸਾਰੇ ਸਤਿਕਾਰਯੋਗ ਸਾਥੀਆਂ ਨੂੰ ਜੈ ਭੀਮ, ਜੈ ਭਾਰਤ। ਸਾਥੀਓ, ਅੱਜ ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਜਿਹੜੀ ਬੇਅਦਬੀ ਬਾਬਾ ਸਾਹਿਬ ਅੰਬੇਦਕਰ ਜੀ ਦੇ ਜਿਹੜੀ ਸਟੈਚੂ ਨਾਲ ਕੀਤੀ ਗਈ ਸ਼ਰਾਰਤੀ ਅਨਸਰ ਵੱਲੋਂ, ਉਸ ਦੇ ਸੰਬੰਧ ਵਿੱਚ ਸਮੂਹ ਸਮਾਜਿਕ ਜਥੇਬੰਦੀਆਂ ਵਿੱਚ ਰੋਸ ਪੈਦਾ ਹੋਇਆ, ਜਿਸ ਨੂੰ ਲੈ ਕੇ ਪੂਰਾ ਪੰਜਾਬ ਬੰਦ ਦੀ ਕਾਲ ਦਿੱਤੀ ਗਈ।
ਮੈਂ ਅਕਸਰ ਕਹਿੰਦੀ ਹਾਂ ਕਿ ਜਿਸ ਤਰ੍ਹਾਂ ਕੋਈ ਵੀ ਸਾਡੇ ਰਹਿਬਰ ਤੇ ਕੋਈ ਵੀ ਭੀੜ ਭੜਕਦੀ ਹੈ ਜਾਂ ਕੁਝ ਵੀ ਹੈ, ਸਾਰਿਆਂ ਨੂੰ, ਸਾਰੀਆਂ ਜਥੇਬੰਦੀਆਂ ਨੂੰ ਇਕਜੁੱਟ ਹੋ ਕੇ ਇਹਦਾ ਸਾਹਮਣਾ ਕਰਨਾ ਚਾਹੀਦਾ ਹੈ ਤਾਂ ਕਿ ਅਸੀਂ ਆਪਣੀ ਸ਼ਮੂਲੀਅਤ ਔਰ ਏਕਤਾ ਦਾ ਪ੍ਰਤੀਕ ਦੱਸ ਸਕੀਏ।
ਅੱਜ Dasuya ਵੀ ਮੁਕੰਮਲ ਤੌਰ ਤੇ ਬੰਦ ਕੀਤਾ ਗਿਆ ਔਰ ਸਮੂਹ ਸਮਾਜ ਦੀ ਇਹੀ ਮੰਗ ਆ ਵੀ ਇਸ ਦੋਸ਼ੀ ਅਨਸਰ ਤੇ ਦੇਸ਼ ਧਰੋਹ ਦਾ ਪਰਚਾ ਕਰਕੇ ਇਹਨੂੰ ਅੰਦਰ ਧੱਕਿਆ ਜਾਵੇ ਤੇ ਐਨਐਸਆਈ ਲਾਈ ਜਾਵੇ, ਕਿਉਂਕਿ ਜੋ ਬਾਬਾ ਸਾਹਿਬ ਦੀ ਬੇਅਦਬੀ ਕਰਦਾ, ਇਹ ਇਹੋ ਜਿਹੇ ਸ਼ਰਾਰਤੀ ਅਨਸਰ ਕੱਲ੍ਹ ਕੁਝ ਵੀ ਕਰ ਸਕਦਾ।
ਸਾਡਾ ਭੀਮ ਰਾਓ ਅੰਬੇਦਕਰ ਸਾਡਾ ਕਲੀਆਂ ਦਲ ਵੀ ਹੈ। ਇਹਨਾਂ ਦਾ ਸੰਵਿਧਾਨ ਸਾਰੇ ਸੰਸਾਰ ਵਿੱਚ ਸਾਰੇ ਸਜਦਾ ਕਰਦੇ ਹਨ ਔਰ ਇਹ ਸੁਨਹਿਰੀ ਅੱਖਰਾਂ ਵਿੱਚ ਲਿਖਿਆ ਹੋਇਆ ਸੰਵਿਧਾਨ ਬੱਚੇ ਸਾਡੇ ਕਿਤਾਬਾਂ ਵਿੱਚ ਪੜ੍ਹਦੇ ਹਨ।
ਤੇ ਇਹ ਇਹੋ ਜਿਹੇ ਸ਼ਰਾਰਤੀ ਅਨਸਰਾਂ ਨੂੰ ਇੱਕ ਹੋਰ ਚੇਤਾਵਨੀ ਦੇਣਾ ਚਾਹੁੰਦੇ ਆ ਕਿ ਜਦੋਂ ਤੁਸੀਂ ਇਹੋ ਜਿਹੀ ਕੋਝੀ ਹਰਕਤ ਕਰਦੇ ਆ, ਤੁਸੀਂ ਪਹਿਲਾਂ ਸਾਡੇ ਨਾਲ ਟਾਈਮ ਬੰਨੋ, ਸਾਨੂੰ ਦੱਸੋ ਅਸੀਂ ਆਹ ਕੰਮ ਕਰਨ ਲੱਗੇ ਆ, ਫਿਰ ਦੇਖਾਂਗੇ ਤੁਹਾਡੀ ਲੱਤਾਂ ਕਿੰਨਾ ਭਾਰ ਝੱਲਦੀਆਂ।
ਸਾਨੂੰ ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਕਿ ਜਿਹੜੇ ਵੀ ਇਹ ਅਨਸਰ ਹੈ, ਸ਼ਰਾਰਤੀ ਅਨਸਰ ਹੈ, ਜਿਸ ਤਰ੍ਹਾਂ ਦੀ ਇਹ ਕਾਰਵਾਈਆਂ ਕਰ ਰਹੇ ਹਨ, ਇਹਨਾਂ ਪ੍ਰਤੀ
ਜਿਹੜੇ ਅੱਜ ਦੇਖਿਆ ਜਾਵੇ ਤਾਂ ਕਾਫੀ ਜਿਹੜਾ ਲੋਕਾਂ ਨੂੰ ਮੁਸ਼ਕਲ ਦਾ ਸਾਹਮਣਾ ਵੀ ਕਰਨਾ ਪੈ ਰਿਹਾ ਆ।
ਕਾਰਵਾਈ ਕੀਤੀ ਜਾਵੇ। ਔਰ ਮੈਂ ਕਹਿੰਦੀ ਹਾਂ ਕਿ ਸਾਡੇ ਜਿਹੜੇ ਸੰਵਿਧਾਨ ਵਾਲੇ ਸਾਰਾ ਸੰਵਿਧਾਨ
ਕੋਈ ਇਸ ਤਰ੍ਹਾਂ ਨੈਸ਼ਨਲ ਹਾਈਵੇ ਬੰਦ ਕਰਨ ਦੀ ਵੀ ਕਾਲ ਦਿੱਤੀ ਗਈ ਸੀ?
ਬਿਲਕੁਲ ਜੀ, ਅੱਜ ਪੂਰਾ ਪੰਜਾਬ ਬੰਦ ਦੀ ਕੋਲ ਸੀਗੀ।
ਨੂੰ ਸਜਦਾ ਕਰਦੇ ਹਨ ਔਰ ਸੰਵਿਧਾਨ ਤੇ ਵੀ ਇਸ ਦੇਸ਼ ਤੋਂ ਜੀ ਸਾਡੇ ਸਾਰੇ ਹੀ ਸਮਾਜ ਤੇ ਇਸ ਨੇ ਬਹੁਤ ਹੀ ਬੁਰਾ ਅਸਰ ਪਾਇਆ ਹੈ।
ਲੁਧਿਆਣਾ ਬੰਦ ਆ, ਜਲੰਧਰ ਬੰਦ ਆ, Hoshiarpur ਬੰਦ ਆ, Dasuya ਬੰਦ ਆ ਤੇ ਜਿੰਨੀਆਂ ਐਮਰਜੈਂਸੀ ਸੇਵਾਵਾਂ ਆ ਸਾਰੀਆਂ ਲੰਘਾਈਆਂ ਜਾ ਰਹੀਆਂ। ਜਿੰਨੇ ਕਿਸੇ ਨੂੰ ਵੀ ਐਮਰਜੈਂਸੀ ਆ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਲੰਘਾਇਆ ਜਾ ਰਿਹਾ।
ਮੈਂ ਸਰਕਾਰ ਅੱਗੇ
ਜਿਹੜੇ ਲੋਕ ਅੱਜ ਪਰੇਸ਼ਾਨ ਹੋ ਰਹੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਦੇਖੋ, ਉਹਨਾਂ ਨੂੰ ਇਹੀ ਸਾਡਾ ਸੰਦੇਸ਼ ਹੈ, ਇਹੀ ਸਾਡਾ ਸੱਦਾ ਆ, ਜਿਹੜੇ ਰਹਿਬਰ ਕਰਕੇ ਅਸੀਂ ਅੱਜ ਪੂਰੀ ਆਜ਼ਾਦੀ ਮਾਣ ਰਹੇ ਆ, ਉਸ ਰਹਿਬਰ ਦੀ ਬੇਅਦਬੀ ਹੋ ਰਹੀ ਆ ਔਰ ਤੁਸੀਂ ਹਜੇ ਤੱਕ ਵੀ ਘਰਾਂ ਚੋਂ ਨਹੀਂ ਨਿਕਲਦੇ।
ਇਹ ਅਪੀਲ ਕਰਦੀ ਹਾਂ ਕਿ ਸਾਡੀ ਸੁਣਵਾਈ ਕੀਤੀ ਜਾਵੇ ਔਰ ਸਾਡੇ ਜਿਹੜੇ ਰਹਿਬਰ ਜੀ ਆ, ਉਹਨਾਂ ਨੂੰ ਪੂਰਾ ਮਾਣ ਸਤਿਕਾਰ ਦਿੱਤਾ ਜਾਵੇ ਜੀ। ਬਹੁਤ ਬਹੁਤ ਧੰਨਵਾਦ ਜੀ।
ਤੁਹਾਨੂੰ ਸਾਰਿਆਂ ਨੂੰ ਸਾਡਾ ਸਾਥ ਦੇਣਾ ਚਾਹੀਦਾ ਸੀ। ਇਹ ਗੁਰੂ ਬਾਬਾ ਸਾਹਿਬ ਅੰਬੇਦਕਰ ਕਿਸੇ ਇੱਕ ਜਾਤ ਦੇ ਹੈ ਨਹੀਂ, ਇਹ ਸਮੂਹ ਸਮਾਜ ਦੇ ਹਰੇਕ ਵਰਗ ਦੇ ਆ।
ਮੈਂ ਸਾਡੇ ਕੋਲ ਵਿਰਾਟ ਕਿੰਗ ਹੋਟਲ ਦੇ ਓਨਰ ਬੰਟੀ ਦੇ ਵਿਸ਼ਾਲ ਖੋਸਲਾ ਜੀ ਪਹੁੰਚੇ ਆ।
ਜੇਕਰ ਧਰਨੇ ਦੀ ਗੱਲ ਕੀਤੀ ਜਾਵੇ ਤਾਂ ਕਦੋਂ ਤੱਕ ਇਹ ਧਰਨਾ ਜਾਰੀ ਰਹੇਗਾ ਅੱਜ ਇਸ?
ਮੈਂ ਉਸ ਤੋਂ ਪਹਿਲਾਂ ਬੇਨਤੀ ਕਰਦਾ ਵਿੱਕੀ ਜਲੋਟਾ ਜੀ ਨੂੰ ਇੱਕ ਮਿੰਟ ਲਈ ਹਾਜ਼ਰੀ ਲਓ, ਕਿਉਂਕਿ ਟਾਈਮ ਦੇ ਹਿਸਾਬ ਦੇ ਨਾਲ ਇੱਕ ਦੋ ਬੁਲਾਰੇ ਹੋ ਰਹਿੰਦੇ ਹਨ, ਤੇ ਮੈਂ ਬੇਨਤੀ ਕਰਦਾ ਵਿੱਕੀ ਜਲੋਟਾ ਜੀ ਤੋਂ ਇੱਕ ਮਿੰਟ ਲਈ।
ਸਾਰੇ ਸਾਥੀ ਜਿੰਨੇ ਵੀ ਹੈਗੇ ਆ, ਸਾਰੇ ਇੱਥੇ ਪਹੁੰਚੇ ਆ, ਸਾਰਿਆਂ ਦਾ ਮੈਮੋਰੰਡਮ ਤੇ ਸਾਈਨ ਕਰਾਏ ਜਾ ਰਹੇ ਆ। ਸਾਈਨ ਕਰਾ ਕੇ ਆਪਾਂ ਡਿਪਟੀ ਸਾਹਿਬ ਨੂੰ ਮੈਮੋਰੰਡਮ ਸੌਂਪਾਂਗੇ, ਉਸ ਦੇ ਨਾਲ ਆਪਾਂ ਧਰਨਾ ਚੱਕ ਕੇ ਬਾਜ਼ਾਰ ਵਿੱਚ ਗੇੜੀ ਮਾਰਾਂਗੇ।
ਜੈ ਭੀਮ। ਸਾਥੀਓ, ਕਿੰਨੀ ਅਸੀਂ ਸੰਖਿਆ ਦੇ ਵਿੱਚ ਪਰ ਜੈ
ਬਾਜ਼ਾਰ ਮੁਕੰਮਲ ਬੰਦ ਕੀ ਬੰਦ ਹੋਇਆ ਗਿਆ?
ਹਾਂਜੀ, ਬਾਜ਼ਾਰ ਮੁਕੰਮਲ, ਪ੍ਰਸ਼ਾਸਨ ਨੇ ਪੂਰਾ ਸਾਥ ਦਿੱਤਾ, ਬਾਜ਼ਾਰ ਪੂਰਾ ਮੁਕੰਮਲ ਤੌਰ ਤੇ ਬੰਦ ਕਰ ਦਿੱਤਾ ਗਿਆ।
ਸਾਥੀਓ, ਆਪਣੇ ਤੋਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਆਪ ਜੀ ਨੂੰ ਪਤਾ ਹੀ ਹੈ ਕਿ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਸਾਡਾ ਸੰਵਿਧਾਨ ਲਾਗੂ ਹੋਇਆ ਸੀ ਕਿ ਛੱਬੀ ਜਨਵਰੀ ਉੱਨੀ ਸੌ ਪੱਚੀ ਨੂੰ ਸਾਡੇ ਬਾਬਾ ਸਾਹਿਬ ਨੂੰ ਉੱਥੇ ਹਰਿਮੰਦਰ ਸਾਹਿਬ ਸ੍ਰੀ ਗੁਰੂ ਦੀ ਨਗਰੀ ਉੱਥੇ
ਠੀਕ ਹੈ, ਧੰਨਵਾਦ ਜੀ ਬਹੁਤ ਬਹੁਤ। ਤਸਵੀਰਾਂ ਤੁਹਾਡੇ ਨਾਲ Dasuya ਤੋਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਗੱਲ ਕਰਦੇ ਹੋਏ ਜਥੇਬੰਦੀਆਂ ਦੇ ਪ੍ਰਧਾਨ ਦੱਸਿਆ ਕਿ ਜਲਦੀ ਹੀ ਜਿਹੜਾ ਇੱਕ ਮੈਮੋਰੰਡਮ ਜੋ ਕਿ ਵੱਖ-ਵੱਖ ਜਥੇਬੰਦੀਆਂ ਦੇ ਵੱਲੋਂ ਸਾਈਨ ਕਰਕੇ ਪ੍ਰਸ਼ਾਸਨ ਨੂੰ ਦਿੱਤਾ ਜਾਵੇਗਾ ਤੇ ਉਸ ਦੇ ਬਾਅਦ ਜਿਹੜਾ ਧਰਨੇ ਨੂੰ ਸਮਾਪਤ ਕਰ ਦਿੱਤਾ ਜਾਵੇਗਾ। ਹਾਲ ਦੀ ਘੜੀ ਜੋ Dasuya ਚੌਂਕ ਦੇ ਵਿੱਚ ਮੁਕੰਮਲ ਬੰਦ ਕੀਤਾ ਹੋਇਆ ਹੈ ਤੇ ਸਿਰਫ ਐਮਰਜੈਂਸੀ ਸੇਵਾਵਾਂ, ਜਿਨ੍ਹਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਆਰਮੀ ਦੀਆਂ ਗੱਡੀਆਂ ਜਾਂ ਐਂਬੂਲੈਂਸ ਨੂੰ ਲੰਘਾਇਆ ਜਾ ਰਿਹਾ ਆ। ਉਸ ਤੋਂ ਬਿਨਾਂ ਜੋ ਵੀ ਵਾਹਨ ਆ, ਬੱਸਾਂ ਆ, ਕਾਰਾਂ ਆ, ਜੋ ਆਪਣੇ ਘਰਾਂ ਤੋਂ ਨਿਕਲੇ ਆ, ਉਹਨਾਂ ਨੂੰ ਨੈਸ਼ਨਲ ਹਾਈਵੇ ਤੇ ਹੀ ਰੋਕ ਦਿੱਤਾ ਗਿਆ ਹੈ। ਤੇ ਨਾਲ ਹੀ ਜੇਕਰ ਸ਼ਹਿਰ ਦੀ ਗੱਲ ਕਰੀਏ ਤੇ ਇਸ ਸਮੇਂ ਸ਼ਹਿਰ ਦੀਆਂ ਦੁਕਾਨਾਂ ਮੁਕੰਮਲ ਤੌਰ ਤੇ ਬੰਦ ਨੇ ਇਸ ਰੋਸ ਦੇ ਵਜੋਂ, ਤੇ ਉੱਥੇ ਹੀ ਰੋਡ ਦੇ ਉੱਤੇ ਬੈਠੇ ਪ੍ਰਦਰਸ਼ਨਕਾਰੀ ਵੀ ਕੁਝ ਸਮੇਂ ਦੇ ਬਾਅਦ ਉਹਨਾਂ ਦੇ ਵੱਲੋਂ ਕਿਹਾ ਗਿਆ ਆ ਕਿ ਕੁਝ ਸਮੇਂ ਦੇ ਬਾਅਦ ਇਸ ਨੂੰ ਖੋਲ੍ਹ ਦਿੱਤਾ ਜਾਵੇਗਾ। ਇੱਕ ਆਪਣੀ ਮੰਗ ਪੱਤਰ ਜੋ ਕਿ ਉਹ ਪੁਲਿਸ ਪ੍ਰਸ਼ਾਸਨ ਨੂੰ ਦੇਣਗੇ, ਡੀਐਸਪੀ Dasuya ਨੂੰ ਦੇਣਗੇ ਤੇ ਉਸ ਤੋਂ ਬਾਅਦ ਜਿਹੜਾ ਇਸ ਰੋਡ ਨੂੰ ਖੋਲ੍ਹ ਦਿੱਤਾ ਜਾਵੇਗਾ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਦੂਰ ਦੂਰ ਤੋਂ ਜੋ ਲੋਕ ਅੱਜ ਆਪਣੇ ਘਰਾਂ ਤੋਂ ਆਏ ਸਨ, ਉਹ ਇਸ ਜਾਮ ਦੇ ਵਿੱਚ ਫਸ ਕੇ ਮੁਸ਼ਕਲ ਦਾ ਸਾਹਮਣਾ ਕਰ ਰਹੇ ਨੇ।
ਸਤਿ ਸ਼੍ਰੀ ਅਕਾਲ ਭਾਜੀ, ਕਿੱਥੋਂ ਆਏ ਭਾਈ ਤੁਸੀਂ?
ਪਠਾਨਕੋਟ ਤੋਂ ਜੀ।
ਪਤਾ ਸੀ ਭਾਜੀ ਅੱਜ ਜਾਮ ਲੱਗਾ ਰਸਤੇ ਦੇ ਵਿੱਚ?
ਨਹੀਂ, ਬਿਲਕੁਲ ਨਹੀਂ ਜੀ।
ਬਿਲਕੁਲ ਨਹੀਂ ਪਤਾ ਸੀ ਜਾਮ ਨਹੀਂ ਲੱਗਾ।
ਨਹੀਂ।
ਅੱਛਾ ਜੀ, ਹੁਣ ਕਿਵੇਂ ਦੇਖਦੇ ਹੋ ਇਸ ਜਾਮ ਨੂੰ?
ਆਮ ਜਨਤਾ ਖੱਜਲ ਹੋ ਰਹੀ ਹੈ ਜੀ। ਆਹ ਦੇਖੋ, ਗੱਡੀ 'ਚ ਬੈਠ ਕੇ ਕੰਮ ਕਰ ਰਹੇ ਆਂਗੇ। ਨਾਰਮਲ ਐਕਟੀਵਿਟੀਜ਼ ਨੇਗੀਆਂ, ਉਹ ਅਫੈਕਟਡ ਹੋ ਰਹੀਆਂ ਨੇਗੀਆਂ।
ਜੀ, ਪ੍ਰਸ਼ਾਸਨ ਵੱਲੋਂ ਦੱਸਿਆ ਗਿਆ ਸੀਗਾ ਅੱਜ ਬੰਦ ਹੋਣਾ ਜਾਂ ਕੁਝ ਇਸ ਤਰ੍ਹਾਂ ਦਾ?
ਕੋਈ ਹੋਰ ਕੋਈ ਪ੍ਰਸ਼ਾਸਨ ਵੱਲੋਂ ਤਾਂ ਕੋਈ ਕਾਰਵਾਈ ਨਹੀਂ ਜੀ। ਤੇ ਕੌਣ ਦੇਖਦਾ ਸਰ ਇਹਨਾਂ ਚੀਜ਼ਾਂ ਨੂੰ? ਹੁਣ ਆਪਦੇ ਹੀ ਕੰਮ ਬਹੁਤ ਨੇ ਕਿ ਸਵੇਰੇ ਉੱਠ ਕੇ ਕਿਹੜਾ ਬੰਦਾ ਮਤਲਬ ਕੋਈ ਗੌਰਮੈਂਟ ਅਫੀਸ਼ੀਅਲ ਦੀ ਵੈਬਸਾਈਟ ਖੋਲ੍ਹ ਕੇ ਦੇਖੇਗਾ ਕਿ ਹਾਂ ਜੀ, ਅੱਜ ਕਿਹੜੀ ਕਿਹੜੀ ਜਗ੍ਹਾ ਜਾਮ ਲੱਗਿਆ ਹੋਇਆ, ਕਿੱਧਰ ਕਿੱਧਰ ਦੀ ਨਹੀਂ ਜਾਣਾ ਤੁਸੀਂ। ਮੇਨ ਹਾਈਵੇ ਹੈ ਸਰ, ਮੇਨ ਰੋਡ ਆ।
ਠੀਕ ਹੈ ਜੀ, ਧੰਨਵਾਦ। ਤਸਵੀਰਾਂ ਤੁਹਾਡੇ ਨਾਲ ਦਸੂਹਾ ਤੋਂ ਸਾਂਝੀਆਂ ਕਰ ਰਹੇ ਹਾਂ। ਦੁਬਾਰਾ ਫੇਰ ਦੱਸ ਦਈਏ ਕਿ ਜੋ ਲੋਕ ਅੱਜ ਪਠਾਨਕੋਟ ਤੋਂ ਜੰਮੂ ਤੇ ਸੌਰੀ ਪਠਾਨਕੋਟ ਤੋਂ ਜਲੰਧਰ ਜਾ ਰਹੇ ਨੇ ਤੇ ਜਲੰਧਰ ਤੋਂ ਪਠਾਨਕੋਟ ਜਾ ਰਹੇ ਨੇ, ਉਹਨਾਂ ਲਈ ਇਹ ਜ਼ਰੂਰੀ ਜਾਣਕਾਰੀ ਸਾਂਝੀ ਕਰ ਦਈਏ ਕਿ ਇਸ ਸਮੇਂ ਬਿਲਕੁਲ ਸ਼ਿਵਜੀ ਜੀ ਦੀ ਮੂਰਤੀ ਦੇ ਸਾਹਮਣੇ ਦਸੂਹਾ ਦੇ ਵਿੱਚ ਹਾਈਵੇ ਨੂੰ ਜਾਮ ਕਰ ਦਿੱਤਾ ਗਿਆ ਆ ਤੇ ਇਸ ਦੇ ਨਾਲ ਹੀ ਦਸੂਹਾ ਦੇ ਵਿੱਚ ਲੰਬਾ ਜਾਮ ਲੱਗ ਚੁੱਕਾ ਆ, ਜਿਸ ਦੇ ਕਾਰਨ ਜੋ ਰਾਹਗੀਰ ਘਰਾਂ ਤੋਂ ਨਿਕਲੇ ਸਨ ਉਹਨਾਂ ਨੂੰ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤੇ ਜੋ ਅੰਮ੍ਰਿਤਸਰ ਦੇ ਵਿੱਚ ਬੀਤੇ ਦਿਨੀ ਇੱਕ ਮੰਦਭਾਗੀ ਘਟਨਾ ਵਾਪਰੀ ਸੀ, ਜਿਸ ਦੇ ਵਿੱਚ ਅੰਬੇਦਕਰ ਜੀ ਦੀ ਮੂਰਤੀ ਨੂੰ ਨੁਕਸਾਨ ਪਹੁੰਚਾਇਆ ਗਿਆ ਸੀ, ਉਸ ਤੋਂ ਬਾਅਦ ਇਹ ਪੰਜਾਬ ਨੂੰ ਬੰਦ ਕਰਨ ਦੀ ਕਾਲ ਦਿੱਤੀ ਗਈ ਸੀ ਤੇ ਅੱਜ ਉਸੇ ਦੇ ਮੱਦੇਨਜ਼ਰ ਪੰਜਾਬ ਬੰਦ ਦੇ ਵਿੱਚ ਕੁਝ ਜ਼ਿਲ੍ਹਿਆਂ ਦੇ ਵਿੱਚ ਜਿਵੇਂ ਕਿ ਹੁਸ਼ਿਆਰਪੁਰ, ਉਸ ਨੂੰ ਮੁਕੰਮਲ ਬੰਦ ਕਰਾਇਆ ਜਾ ਰਿਹਾ। ਤੇ ਖਾਸ ਕਰਕੇ ਜੇਕਰ ਦਸੂਹਾ ਦੀ ਗੱਲ ਕਰੀਏ ਤੇ ਦਸੂਹਾ ਦੇ ਵਿੱਚ ਇਸ ਸਮੇਂ ਮੁਕੰਮਲ ਤੌਰ ਦੇ ਉੱਤੇ ਦੁਕਾਨਾਂ ਬੰਦ ਨੇ, ਬੈਂਕਾਂ ਜੋ ਵੀ ਹੋਰ ਵੀ ਉਹ ਸਾਰੀਆਂ ਅੱਜ ਸਵੇਰ ਦੀਆਂ ਹੀ ਬੰਦ ਨੇ। ਤੇ ਜੇ ਉਹ ਘਰਾਂ ਤੋਂ ਅੱਜ ਲੋਕ ਨਿਕਲ ਰਹੇ ਨੇ, ਉਹ ਇਸ ਜਾਣਕਾਰੀ ਨੂੰ ਜ਼ਰੂਰ ਸਾਂਝੀ ਕਰਿਓ। ਤੇ ਇਸ ਸਮੇਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਨੈਸ਼ਨਲ ਹਾਈਵੇ ਦੇ ਉੱਤੇ ਦਰੀਆਂ ਵਿਛਾ ਕੇ ਪ੍ਰਦਰਸ਼ਨਕਾਰੀ ਧਰਨਾ ਦੇ ਰਹੇ ਨੇ।
ਅੰਮ੍ਰਿਤਸਰ ਮਿਊਨਿਸਪਲ ਕਾਰਪੋਰੇਸ਼ਨ ਦੀ ਇਹ ਵੱਧ ਤੋਂ ਵੱਧ ਉੱਥੇ ਤੈਨਾਤ ਕੀਤੀ ਜਾਂਦੀ, ਮਿਲਟਰੀ ਤੈਨਾਤ ਕੀਤੀ ਜਾਂਦੀ, ਪੁਲਿਸ ਜਿਹੜੀ ਸੀ ਉਹਦੇ ਜ਼ਿੰਮੇਵਾਰੀ ਬਣਦੀ ਸੀ। ਪੁਲਿਸ ਨੇ ਆਪਣੀ ਉੱਥੇ ਜ਼ਿੰਮੇਵਾਰੀ ਨਹੀਂ ਨਿਭਾਈ। ਕਿਉਂ ਨਹੀਂ ਨਿਭਾਈ? ਉਸ ਸਭ ਜਿਹੜਾ ਇਹ ਜਿੰਨਾ ਵੀ ਕਾਰ- ਕਾਰਵਾਈ ਹੋਈ ਆ, ਇਹ ਸਾਰੇ ਰਲ ਮਿਲ ਕੇ ਸੈਂਟਰ ਦੇ ਅਧੀਨ ਜਿਹੜੀ ਆਰ ਐਸ ਐਸ ਸੰਸਥਾ ਹੈ, ਉਹਨੇ ਇਹ ਸਾਰੀ ਕਾਰਵਾਈ ਕੀਤੀ ਹੈ। ਸਾਰਿਆਂ ਸਾਨੂੰ ਸਾਰਿਆਂ ਨੂੰ ਡਟ ਕੇ ਇਹਦਾ ਵਿਰੋਧ ਕਰਨਾ ਚਾਹੀਦਾ। ਸਾਰਿਆਂ ਨੂੰ ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਸਤਿਕਾਰਯੋਗ ਸਰਪੰਚ ਸਾਹਿਬ ਪਰਮਜੀਤ ਸਿੰਘ ਜੀ ਪੰਮਾ ਜੀ, ਉਹ ਆਪਣੇ ਸੌਰੀ ਤੇ ਉਹਨਾਂ ਨੇ ਪਹਿਲਾਂ ਮੇਰੇ ਕੋਲ ਗੱਲ ਪਹੁੰਚੀ ਨਹੀਂ, ਇਹਨਾਂ ਦਾ ਨਾਮ ਪਹੁੰਚਿਆ ਨਹੀਂ। ਇਹ ਹਰਜਿੰਦਰ ਸਿੰਘ ਨੂੰ ਵੀਹ ਵਾਰ ਕਿਹਾ ਸੀ ਤੇ ਮੇਰੇ ਕੋਲ ਨਹੀਂ ਆਇਆ। ਗੁਰਦਾਖੀ ਬਾਤ ਆਪਣੀ ਗੱਲ ਕਰਨੀ।
ਸਾਰੇ ਸਾਥੀਆਂ ਨੂੰ ਜੈ ਭੀਮ, ਜੈ ਭਾਰਤ। ਸਾਧ ਸੰਗਤ ਜੀ, ਗੱਲ ਬਾਬਾ ਸਾਹਿਬ ਦੇ ਜੋ ਮੂਰਤੀ ਨੂੰ ਖੰਡਿਤ ਕਰਨ ਦੀ ਕੋਸ਼ਿਸ਼ ਕੀਤੀ ਆ ਉਹਦੀ ਨਹੀਂ, ਇਹਦੇ ਮਗਰ ਜਿਹੜੀਆਂ ਤਾਕਤਾਂ ਨਾ, ਮੇਨ ਗੱਲ ਉਹਦੀ ਆ, ਕਿਉਂਕਿ ਇਹ ਬਾਰ-ਬਾਰ ਜਿਹੜੀਆਂ ਤਾਕਤਾਂ ਇਹ ਏਦਾਂ ਦੇ ਕੰਮ ਕਰਾਉਂਦੀਆਂ, ਜਿਹੜਾ ਸਾਡਾ ਸਿੱਖ ਭਾਈਚਾਰਾ ਤੇ ਸਾਡਾ ਐਸੀ ਸਮਾਜ ਆ ਵੀ ਇਹ ਵੀ ਆਪਸ ਵਿੱਚ ਲੜਨ ਤੇ ਇਹ ਇੱਧਰ ਨੂੰ ਉਲਝੇ ਰਹਿਣ ਤੇ ਸਰਕਾਰਾਂ ਆਪਣਾ ਕੰਮ ਕਰੀ ਜਾਣ। ਸੋ ਬੇਨਤੀ ਆ ਕਿ ਆਪਾਂ ਆਪਸ ਵਿੱਚ ਨਹੀਂ ਲੜਨਾ। ਸਰਕਾਰਾਂ ਜੋ ਘਿਨੌਣੀਆਂ ਹਰਕਤਾਂ ਕਰਾਉਂਦੀਆਂ ਉਹਦੇ ਤੇ ਪਹਿਰਾ ਦਿਓ। ਜਿਸ ਬੰਦੇ ਨੇ ਇਹ ਕੰਮ ਕੀਤਾ ਉਹਨੂੰ ਤਾਂ ਸਜ਼ਾ ਮਿਲਣੀ ਚਾਹੀਦੀ ਆ, ਪਰ ਏਦਾਂ ਨਹੀਂ ਅੱਗੇ ਤੋਂ ਵੀ ਜੇ ਕੋਈ ਕੰਮ ਕਰਦਾ ਉਹ ਬੰਦੇ ਦੀ ਜਿੰਨੀ ਪ੍ਰਾਪਰਟੀ ਆ ਜਾਂ ਉਹਦੇ ਘਰ ਦੀ ਆ ਉਹ ਸਾਰੀ ਜ਼ਬਤ ਕੀਤੀ ਜਾਵੇ, ਤਾਂ ਜੋ ਏਦਾਂ ਦੇ ਕੋਈ ਵੀ ਬੰਦਾ ਆ ਉਹ ਇਹ ਕੰਮ ਕਰਨ ਲਈ ਮੰਨ ਲਓ ਹੋ ਸਕਦਾ ਉਹਨੂੰ ਕੋਈ ਲਾਲਚ ਦਿੱਤਾ ਹੋਵੇ ਕਿਸੇ ਨੇ ਕਿ ਤੈਨੂੰ ਕੋਈ ਦਸ ਲੱਖ ਦੇ ਦਿਆਂਗੇ ਜਾਂ ਕਰੋੜ ਦੇ ਦਿਆਂਗੇ, ਤੂੰ ਆਹ ਕੰਮ ਕਰ ਲਾ। ਇਹ ਕਿਉਂਕਿ ਛੋਟਾ ਮੋਟਾ ਕੰਮ ਨੀ ਗਾ, ਇਹ ਓਦਾਂ ਨਹੀਂ ਕੰਮ ਹੁੰਦੇ। ਛੱਬੀ ਜਨਵਰੀ ਵਾਲੇ ਦਿਨ ਜਿਹੜਾ ਕੰਮ ਹੋਇਆ ਇਹ ਇੱਕ ਬਹੁਤ ਤਗੜੀ ਸਾਜ਼ਿਸ਼ ਅਧੀਨ ਹੋਇਆ। ਜਿੰਨੀ ਵੀ ਉਹਦੀ ਪ੍ਰਾਪਰਟੀ ਹੋਵੇ, ਜਿੰਨੇ ਵੀ ਉਹਦੇ ਮਾਂ ਪਿਓ ਕੋਲ ਪ੍ਰਾਪਰਟੀ ਹੋਵੇ, ਤਕਰੀਬਨ ਉਹ ਸਾਰੀ ਸੀਲ ਕਰਕੇ ਸਰਕਾਰ ਆਪਣੇ ਜੋ ਵਿੱਚ ਮਿਲਾਈ ਜਾਵੇ ਉਹਨੂੰ। ਇਹਨਾਂ ਲੋਕਾਂ ਨੂੰ ਏਦਾਂ ਦੀਆਂ ਗੱਲਾਂ ਜਦੋਂ ਹੋਣਗੀਆਂ ਤਾਂ ਕੋਈ ਵੀ ਗਲਤ ਕੰਮ ਕਰਨ ਤੋਂ ਗੁਰੇਜ਼ ਕਰੇਗਾ। ਤੇ ਕਦੀ ਸਾਡੇ ਗੁਰੂ ਗ੍ਰੰਥ ਸਾਹਿਬ ਦੇ ਇਹ ਪੰਨਿਆਂ ਨੂੰ ਕੋਈ ਫੜਾਉਂਦੇ ਆ, ਕਦੀ ਬਾਬਾ ਸਾਹਿਬ ਦੇ ਮੂਰਤੀਆਂ ਨੂੰ ਖੰਡਿਤ ਕਰਾਉਂਦੇ ਆ। ਜਦੋਂ ਉਹਨਾਂ ਬੰਦਿਆਂ ਦੀਆਂ ਪ੍ਰਾਪਰਟੀਆਂ ਸਾਰੀਆਂ ਜ਼ਬਤ ਹੋ ਜਾਣਗੀਆਂ, ਕੋਈ ਵੀ ਬੰਦਾ ਇਹ ਕੰਮ ਕਰਨ ਤੋਂ ਮੰਨ ਲਓ ਝਿਜਕੇਗਾ। ਜੈ ਭੀਮ, ਜੈ ਭਾਰਤ।
ਸੋ ਬਹੁਤ ਬਹੁਤ ਸਾਰੇ ਬੁਲਾਰਿਆਂ ਦਾ ਧੰਨਵਾਦ। ਮੈਂ ਬੇਨਤੀ ਕਰਾਂਗਾ ਅੰਕਿਤ ਰਾਣਾ ਜੀ ਨੂੰ ਵੀ ਉਹ ਤੁਹਾਡੇ ਦਾ ਸਨਮੁਖ ਹੋ ਕੇ ਆਪਣੀ ਗੱਲ ਰੱਖਣਗੇ। ਅੰਕਿਤ ਰਾਣਾ ਜੀ।
ਪੜ੍ਹੋ, ਸ਼ਿਕਸ਼ਿਤ ਹੋਵੋ, ਸੰਗਠਿਤ ਹੋਵੋ ਅਤੇ ਸੰਘਰਸ਼ ਕਰੋ ਦਾ ਨਾਰਾ ਦੇਣ ਵਾਲੇ ਇਸ ਭਾਰਤ ਦੇਸ਼ ਦੇ ਸੰਵਿਧਾਨ ਨਿਰਮਾਤਾ, ਸਾਰੇ ਦੇਸ਼ ਦੀਆਂ ਵੱਖ-ਵੱਖ ਕੌਮਾਂ ਨੂੰ, ਵੱਖ-ਵੱਖ ਧਰਮਾਂ ਨੂੰ ਇੱਕ ਸੂਤਰ ਦੇ ਵਿੱਚ ਪਰੋਣ ਵਾਲੇ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਮੂਰਤੀ ਦੇ ਉੱਤੇ ਜਿਹੜਾ ਪ੍ਰਹਾਰ ਹੋਇਆ, ਉਸ ਤੋਂ ਹਰ ਭਾਰਤ ਵਾਸੀ ਦਾ ਮਨ ਦੁਖੀ ਹੈ। ਕੱਲੇ ਦਲਿਤ ਸਮਾਜ ਨਹੀਂ, ਜਿਹੜਾ ਵੀ ਭਾਰਤ ਨੂੰ ਪਿਆਰ ਕਰਦਾ, ਜਿਹੜਾ ਵੀ ਭਾਰਤ ਨੂੰ ਆਪਣਾ ਸਮਝਦਾ, ਉਹ ਇਸ ਘਟਨਾ ਤੋਂ ਬਹੁਤ ਦੁਖੀ ਹੈ, ਬਹੁਤ ਚਿੰਤਿਤ ਹੈ, ਕਿਉਂਕਿ ਇੱਕ ਪਾਸੇ ਤਾਂ ਸਾਡਾ ਦੇਸ਼ ਛੱਬੀ ਜਨਵਰੀ ਨੂੰ ਗਣਤੰਤਰ ਦਿਵਸ ਮਨਾ ਰਿਹਾ, ਦੂਸਰੇ ਪਾਸੇ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਬੁੱਤ ਦੇ ਉੱਤੇ ਹਥੌੜਿਆਂ ਨਾਲ ਪ੍ਰਹਾਰ ਕੀਤਾ ਜਾਂਦਾ। ਤਾਂ ਮੈਨੂੰ ਇੱਕ ਗੱਲ ਮਹਿਸੂਸ ਹੋਈ ਕਿ ਉਹ ਜਿਹੜਾ ਹਥੌੜਿਆਂ ਨਾਲ ਪ੍ਰਹਾਰ ਹੈ, ਉਹ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਨਾਲ ਨਾਲ ਇੱਕ ਸੌ ਚਾਲੀ ਕਰੋੜ ਭਾਰਤ ਵਾਸੀਆਂ ਦੇ ਸਿਰਾਂ ਦੇ ਉੱਤੇ ਵੀ ਹਥੌੜਿਆਂ ਨਾਲ ਪ੍ਰਹਾਰ ਕੀਤਾ ਗਿਆ, ਉਸ ਆਦਮੀ ਵੱਲੋਂ ਤੇ ਉਸ ਸੋਚ ਵੱਲੋਂ ਜਿਸ ਨੇ ਉਸ ਨੂੰ ਭੇਜਿਆ। ਅੱਜ ਪ੍ਰਸ਼ਾਸਨ ਇਸ ਧਰਨੇ ਨੂੰ ਖੁਲਾਉਣ ਦੇ ਲਈ ਲਗਾਤਾਰ ਸੰਘਰਸ਼ ਕਰ ਰਿਹਾ। ਉਦੋਂ ਪ੍ਰਸ਼ਾਸਨ ਕਿੱਥੇ ਸੀ ਜਦੋਂ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਮੂਰਤੀ ਦੇ ਉੱਤੇ ਪ੍ਰਹਾਰ ਕੀਤਾ ਗਿਆ? ਉਦੋਂ ਪ੍ਰਸ਼ਾਸਨ ਕਿੱਥੇ ਸੀ? ਮੈਂ ਇੱਕ ਗੱਲ ਬਾਰ-ਬਾਰ ਕਹਿੰਦਾ ਕਿ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੂੰ ਇਕੱਲੇ ਦਲਿਤਾਂ ਦਾ ਰਹਿਬਰ ਨਾ ਮੰਨਿਆ ਜਾਵੇ। ਜੇ ਅੱਜ ਅਸੀਂ ਖੜੇ ਹੋ ਕੇ ਗੱਲ ਕਰਦੇ ਹਾਂ ਤੇ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਸੰਵਿਧਾਨ ਕਰਕੇ ਆ। ਬੰਗਲਾਦੇਸ਼ ਦੇ ਅੰਦਰ ਤਖਤਾ ਪਲਟ ਹੋਇਆ, ਜਿਹੜੇ ਉਥੋਂ ਦੇ ਆਦਮੀ ਨੇ ਜਿਹੜਾ ਦੇਸ਼ ਬਣਾਇਆ ਬੰਗਲਾਦੇਸ਼, ਜਿੱਦੀ ਤਖਤਾ ਪਲਟ ਹੋਇਆ, ਉਸ ਦੀ ਮੂਰਤੀ ਸਭ ਤੋਂ ਪਹਿਲਾਂ ਤੋੜੀ ਗਈ। ਇਹ ਭਾਰਤ ਦੇਸ਼ ਨਾ ਤਾਂ ਸਰੀਆ ਨਾਲ ਚੱਲਣਾ ਹੈ, ਨਾ ਧੱਕੇ ਨਾਲ ਚੱਲਣਾ, ਇਹ ਚੱਲਣਾ ਤਾਂ ਸਿਰਫ ਸੰਵਿਧਾਨ ਨਾਲ ਚੱਲਣਾ। ਇਸ ਗੱਲ ਤੇ ਸਾਨੂੰ ਸਾਰਿਆਂ ਨੂੰ ਮੰਨਣਾ ਪੈਣਾ।
संविधान के सम्मान में।
ਮੈਂ ਮੈਂ ਇੱਕ ਗੱਲ ਹੋਰ ਕਹਿਣਾ ਕਿ ਡਾਕਟਰ ਭੀਮ ਰਾਓ ਅੰਬੇਦਕਰ ਕਿਸੇ ਇੱਕ ਪਾਰਟੀ ਦੇ ਨਹੀਂ, ਉਹ ਸਾਰੇ ਸਮਾਜ ਦੇ ਆ। ਅੱਜ ਜੇ ਅੰਕਿਤ ਰਾਣਾ ਸਟੇਜਾਂ ਦੇ ਉੱਤੇ ਬੋਲਦਾ, ਫੇਸਬੁੱਕ ਤੇ ਵੀਡੀਓ ਪਾਉਂਦਾ, ਤੇ ਉਹ ਡਾਕਟਰ ਅੰਬੇਦਕਰ ਨੇ ਸਾਨੂੰ ਅਖਤਿਆਰ ਦਿੱਤੇ ਆ, ਅਸੀਂ ਤਾਂ ਬੋਲਦੇ ਆ। ਮੈਂ ਉਸ ਸੋਚ ਨੂੰ ਵੀ ਇਹ ਗੱਲ ਦਾ ਚੈਲੰਜ ਕਰਦਾ, ਜਿਵੇਂ ਭਰਾਵਾਂ ਨੇ ਬਾਰ-ਬਾਰ ਕਿਹਾ, ਔਰ ਬਾਜ਼ਾਰ ਦੇ ਸਾਥੀਆਂ ਨੂੰ ਵੀ ਬੇਨਤੀ ਕਰਦਾ ਕਿ ਜਦੋਂ ਵੀ ਇਹੋ ਜਿਹੀ ਗੱਲ ਹੋਵੇ ਤਾਂ ਇਕੱਠੇ ਹੋਇਆ ਕਰੀਏ। ਇਹ ਦੇਸ਼ ਸਾਡਾ ਹੈ, ਇਸ ਦੇਸ਼ ਦਾ ਹਰ ਬਾਸ਼ਿੰਦਾ ਸਾਡਾ ਹੈ, ਇਸ ਦੇਸ਼ ਦਾ ਸੰਵਿਧਾਨ ਸਾਡਾ ਹੈ। ਸੰਵਿਧਾਨ ਦੇ ਦਾਇਰੇ ਦੇ ਵਿੱਚ ਰਹਿ ਕੇ ਅਸੀਂ ਆਪਣੀ ਗੱਲ ਰੱਖਣੀ ਹੈ ਔਰ ਆਉਣ ਵਾਲੇ ਸਮੇਂ ਦੇ ਅੰਦਰ ਉਸ ਸੰਵਿਧਾਨ ਦੀ ਰੱਖਿਆ ਦੇ ਲਈ ਜਿੱਥੋਂ ਤੱਕ ਵੀ ਜਾਣਾ ਪਵੇ, ਭਾਵੇਂ ਕੋਈ ਵੀ ਕੁਝ ਬੋਲੇ, ਅਸੀਂ ਇਸ ਸੰਵਿਧਾਨ ਦੇ ਅੱਗੇ ਨਤਮਸਤਕ ਹੋਣਾ ਹੈ। ਹੁਣ ਮੈਂ ਸਾਰੇ ਜਥੇਬੰਦੀਆਂ ਨੂੰ ਬੇਨਤੀ ਕਰਾਂਗਾ ਕਿ ਅਸੀਂ ਅਸੀਂ ਇੱਕ ਮੈਮੋਰੰਡਮ ਜਿਹੜਾ ਹੈ ਉਹ ਡਿਪਟੀ ਸਾਹਿਬ ਨੂੰ ਦੇਣਾ ਹੈ ਕਿ ਉਸ ਉਸ ਜਿਸ ਆਦਮੀ ਨੇ ਉਹ ਬਾਬਾ ਸਾਹਿਬ ਦੇ ਬੁੱਤ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਹੈ, ਉਸ ਦੇ ਉੱਤੇ ਐਨਐਸਏ ਲਗਾਇਆ ਜਾਵੇ ਔਰ ਜਿਹੜੇ ਵੀ ਇਹਦੇ ਪਿੱਛੇ ਸਾਜ਼ਿਸ਼ ਕਰਤਾ ਹੈ, ਉਹਨਾਂ ਨੂੰ ਪੂਰੇ ਸਮਾਜ ਸਾਹਮਣੇ ਨੰਗਾ ਕੀਤਾ ਜਾਵੇ, ਕਿਉਂਕਿ ਮੈਨੂੰ ਜੋ ਲੱਗਦਾ ਹੈ ਇਹ ਕਿਤੇ ਨਾ ਕਿਤੇ ਭਾਰਤ ਦੇਸ਼ ਨੂੰ ਇੱਕ ਗ੍ਰਹਿ ਯੁੱਧ ਵੱਲ ਲਿਜਾਣ ਦੀ ਕੋਸ਼ਿਸ਼ ਹੈ ਔਰ ਭਾਰਤ ਦੇ ਵਿੱਚ ਵਖਰੇਵਾਂ ਖੜੇ ਕਰਨ ਦੀ ਕੋਸ਼ਿਸ਼ ਹੈ। ਪਰ ਨੌਜਵਾਨ ਔਰ ਬਾਕੀ ਜਥੇਬੰਦੀਆਂ ਜਾਗਰਿਤ ਹੈ, ਅਸੀਂ ਮਿਲ ਕੇ ਇਕੱਠੇ ਹੋ ਕੇ ਦੇਸ਼ ਦੀ, ਸਮਾਜ ਦੀ ਤੇ ਸੰਵਿਧਾਨ ਦੀ ਗੱਲ ਕਰਾਂਗੇ। ਮੈਂ ਨਾਰਾ ਲਗਾਵਾਂਗਾ, ਤੁਸੀਂ ਮੇਰਾ ਨਾਰੇ ਦੇ ਨਾਲ ਜਵਾਬ ਦੇਣਾ। ਜੈ ਸੰਵਿਧਾਨ, ਜੈ ਸੰਵਿਧਾਨ, ਜਬ ਤੱਕ ਸੂਰਜ ਚਾਂਦ ਰਹੇਗਾ, ਬਾਬਾ ਸਾਹਿਬ ਤੇਰਾ ਨਾਮ ਰਹੇਗਾ। ਜਬ ਤੱਕ ਸੂਰਜ ਚਾਂਦ ਰਹੇਗਾ, ਬਾਬਾ ਸਾਹਿਬ ਤੇਰਾ ਨਾਮ ਰਹੇਗਾ। ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ।
ਇਹ ਸਨ ਅੰਕਿਤ ਰਾਣਾ ਜੀ। ਮੈਂ ਅਖੀਰ ਦੇ ਵਿੱਚ ਸਾਡੇ ਹਿੰਦੂ ਲੰਬੜਦਾਰ ਜੀ, ਉਹ ਨਾਲ ਹੀ ਆਈ ਹੋਈ ਸੰਗਤ ਦਾ ਧੰਨਵਾਦ ਕਰਨਗੇ ਤੇ ਨਾਲ ਹੀ ਇੱਕ ਦੋ ਮਿੰਟ ਲਈ ਆਪਣੀ ਗੱਲ ਕਰਕੇ ਉਸ ਤੋਂ ਬਾਅਦ ਮੈਂਬਰ DSP ਸਾਹਿਬ ਨੂੰ ਦਿੱਤਾ ਜਾਏਗਾ। ਤੇ
ਸੋ ਮਿਹਰਬਾਨੀ ਜੀ, ਧੰਨਵਾਦ। ਜਿੰਨੀ ਵੀ ਸੰਗਤ ਵੱਖ-ਵੱਖ ਪਿੰਡਾਂ ਤੋਂ ਮੋਹਤਬਰ ਸੱਜਣ ਆਏ ਆ। ਡੀਐਸਪੀ ਸਾਹਿਬ ਇੱਕ ਮਿੰਟ ਜੀ, ਇੱਕ ਮਿੰਟ, ਸਾਡੇ ਤੇ ਹੋਰ ਤਸ਼ੱਦਦ ਨਾ ਕਰੋ, ਪਹਿਲਾਂ ਹੀ ਬਹੁਤ ਹੋ ਚੁੱਕਾ। ਸੋ ਜਿੰਨੀ ਵੀ ਨਿਖੇਧੀ ਕੀਤੀ ਜਾਵੇ ਇਸ ਘਟਨਾ ਦੀ ਉਨੀ ਹੀ ਘੱਟ ਹੈ। ਪਾਣੀ ਹਮੇਸ਼ਾ ਨੀਵੇਂ ਨੂੰ ਚੱਲਦਾ, ਅੱਜ ਵੀ ਉਹੀ ਨੀਵਿਆਂ ਨੂੰ ਨੀਵੇਂ ਦਰਸਾਇਆ ਜਾ ਰਿਹਾ ਹੈਗਾ। ਸੋ ਮੈਂ ਬੇਨਤੀ ਕਰਦਾ ਜਿੰਨੇ ਵੀ ਇੱਥੇ ਸੱਜਣ ਆਏ ਹੈਗੇ ਆ ਸਾਰਿਆਂ ਨੇ, ਜਿਹੜਾ ਸਾਡਾ ਨੁਕਸਾਨ ਕੱਲ ਹੋ ਚੁੱਕਾ, ਅੱਜ ਵੀ ਸਾਡਾ ਇਹ ਨੁਕਸਾਨ ਆ। ਸਾਡੇ ਗਰੀਬ ਮਜ਼ਦੂਰ ਭਰਾ ਜਿਹੜੇ ਆ, ਦੁਕਾਨਦਾਰ ਆ, ਉਹਨਾਂ ਨੂੰ ਦੁਕਾਨਾਂ ਬੰਦ ਕਰਨਾ ਸਾਡਾ ਇਹ ਮਕਸਦ ਨਹੀਂ ਹੈਗਾ ਸਾਡੇ ਸਮਾਜ ਦਾ। ਅਸੀਂ ਤਾਂ ਆਪ ਕਿਰਤੀ ਲੋਕ ਆ, ਪਰ ਸਾਨੂੰ ਮਜਬੂਰ ਕੀਤਾ ਜਾਂਦਾ ਹੈ ਇਸ ਕੰਮ ਦੇ ਉੱਤੇ ਕਿ ਆਪਾਂ ਦੁਕਾਨਾਂ ਬੰਦ ਕਰਕੇ, ਹੋਰ ਸਾਡੇ ਕੋਲ ਹੈ ਕੀ ਆ? ਨਾ ਸਾਡੇ ਕੋਲ ਜ਼ਮੀਨਾਂ, ਨਾ ਜਾਇਦਾਦਾਂ। ਇੱਕ ਸਾਡੇ ਕੋਲ ਸਾਡੇ ਰਹਿਬਰ ਆ ਜਿਨ੍ਹਾਂ ਨੂੰ ਆਪਾਂ ਯਾਦ ਕਰਦੇ ਆ, ਉਹਨਾਂ ਦੇ ਉੱਤੇ ਵੀ ਹਥੌੜੇ ਚਲਾਤੇ ਇਹਨਾਂ ਨੇ। ਸੋ ਮੈਂ ਬੇਨਤੀ ਕਰਦਾ ਜਿੰਨੀ ਵੀ ਇੱਥੇ ਨੌਜਵਾਨ ਵੀਰ ਆਏ ਆ, ਜਿੰਨੀ ਵੀ ਸੰਗਤ ਆਈ ਹੈਗੀ ਆ, ਆਪਾਂ ਪੀਸਫੁਲੀ ਹੈ, ਇਹ ਸਾਡਾ ਸ਼ਹਿਰ ਹੈਗਾ, ਸਾਡੇ ਸਾਰੇ ਆਪਣੇ ਭੈਣ ਭਰਾ ਹੈਗੇ ਆ। ਜਿਹੜਾ ਵੀ ਜਥੇਬੰਦੀਆਂ ਵੱਲੋਂ ਆਪਾਂ ਨੂੰ ਰੂਟ ਦਿੱਤਾ ਗਿਆ ਉਹਦੇ ਮੁਤਾਬਕ ਚੱਲਣਾ, ਕਿਸੇ ਦਾ ਕੋਈ ਨੁਕਸਾਨ ਨਾ ਹੋਵੇ। ਪਹਿਲਾਂ ਬਹੁਤ ਹੋ ਚੁੱਕਾ, ਅਸੀਂ ਜਿਹੜਾ ਉਹਨੂੰ ਪੂਰਤੀ ਕਰਨੇ ਦੀ। ਔਰ ਇਹ ਕਹਿੰਦੇ ਐਨ ਐਸ ਏ ਲੱਗਣਾ ਚਾਹੀਦਾ, ਮੈਂ ਕਹਿੰਦਾ ਵੀ ਇਹ ਸਾਊਦੀ ਵਾਲਾ ਕਾਨੂੰਨ ਜਿਹੜਾ ਨਾ ਇੱਕ ਵਾਰੀ ਇਹ ਤੇ ਲੱਗਣਾ ਚਾਹੀਦਾ, ਇਹਨੂੰ ਉਸੇ ਚੌਂਕ ਦੇ ਵਿੱਚ ਫਾਂਸੀ ਦਿੱਤੀ ਜਾਣੀ ਚਾਹੀਦੀ ਆ। ਜੈ ਭੀਮ, ਜੈ ਭਾਰਤ।
ਤਸਵੀਰਾਂ ਤੁਹਾਡੇ ਨਾਲ ਦਸੂਹਾ ਤੋਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਜਥੇਬੰਦੀਆਂ ਦੇ ਵੱਲੋਂ ਹੁਣ ਡੀਐਸਪੀ ਦਸੂਹਾ ਨੂੰ ਇੱਕ ਮੰਗ ਪੱਤਰ ਦਿੱਤਾ ਜਾ ਰਿਹਾ ਹੈ ਤਾਂ ਜੋ ਜਿਨ੍ਹਾਂ ਦੇ ਉੱਤੇ ਕਾਰਵਾਈ ਜੋ ਇਸ ਵਿੱਚ ਸ਼ਾਮਲ ਸਨ ਉਹਨਾਂ ਦੇ ਉੱਤੇ ਕਾਰਵਾਈ ਕੀਤੀ ਜਾ ਸਕੇ।
ਜਿਹੜਾ ਬਾਜ਼ਾਰ- ਬਾਜ਼ਾਰ ਨੂੰ ਜਾਣਾ ਆ, ਬੜੇ ਸ਼ਾਂਤਮਈ ਤਰੀਕੇ ਦੇ ਨਾਲ ਸਾਰਾ ਭਾਈਚਾਰਾ ਉਹ ਸਾਡਾ ਆਪਣਾ ਆ, ਉਹ ਸ਼ਾਂਤਮਈ ਤਰੀਕੇ ਨਾਲ ਜਾ ਕੇ ਬੰਦ ਕਰਾਉਣਾ ਆ।
ਤਸਵੀਰਾਂ ਤੁਹਾਡੇ ਨਾਲ ਦਸੂਹਾ ਤੋਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਇਸ ਤੋਂ ਬਾਅਦ ਜਿਹੜਾ ਰੋਡ ਦੇ ਉੱਤੇ
ਮਿਹਨਤ ਬੇਨਤੀ ਕਰਕੇ ਧੱਕੇਸ਼ਾਹੀ ਹੁੱਲੜਬਾਜ਼ੀ ਕੋਈ ਨਹੀਂ ਕਰੇਗਾ।
ਭਾਈ ਜਿਹੜਾ ਰੋਡ ਦੇ ਉੱਤੇ ਪ- ਜਦ ਕੀਤਾ ਜਾ ਰਿਹਾ ਸੀ, ਬੰਦ ਕੀਤਾ ਜਾ ਰਿਹਾ ਇਸ ਨੂੰ ਹੁਣ?
ਸੋ ਸਾਰੇ ਰੱਖਿਆ ਦਾ ਧੰਨਵਾਦ।
ਹਾਂਜੀ ਹਾਂਜੀ ਜੋ ਜੀ ਤੁਹਾਨੂੰ ਪਤਾ ਹੀ ਆ, ਜੋ ਇਹ ਘਟਨਾ ਹੋਈ ਉਹਦੇ ਸਬੰਧ ਵਿੱਚ ਪੂਰਾ ਸਮਾਜ ਸੜਕਾਂ ਤੇ ਉਤਰਿਆ।
ਸਾਰੇ ਪੁਲਿਸ ਪ੍ਰਸ਼ਾਸਨ ਦਾ, ਡੀਐਸਪੀ ਸਾਹਿਬ ਦਾ, ਐਸਐਸਓ ਸਾਹਿਬ ਦਾ, ਸਾਰੇ ਮੀਡੀਆ ਦਾ ਔਰ ਸਾਰੇ ਹੀ ਪ੍ਰਬੰਧਕੀ ਢਾਂਚੇ ਦਾ ਅਤੇ ਸਾਰੇ ਸਾਡੇ ਸਾਰੇ ਸਮਾਜ ਵੱਲੋਂ ਬਹੁਤ ਬਹੁਤ ਉਹਨਾਂ ਦਾ ਧੰਨਵਾਦ ਕੀਤਾ ਜਾਂਦਾ ਕਿ ਜਿਨ੍ਹਾਂ ਨੇ ਪੂਰਾ
ਉਹ ਸਾਰੇ ਹੀ ਜਥੇਬੰਦੀਆਂ ਦਾ ਧੰਨਵਾਦ ਕਰਦੇ ਆ ਔਰ ਡਿਪਟੀ ਸਾਹਿਬ ਨੂੰ ਆਪਾਂ ਮੈਮੋਰੈਂਡਮ ਦੇ ਦਿੱਤਾ ਆ ਵੀ ਇਹ ਮੈਮੋਰੈਂਡਮ ਸਾਡਾ ਡੀਜੀਪੀ ਸਾਹਿਬ ਤੱਕ ਪਹੁੰਚਾਇਆ ਜਾਵੇ ਤਾਂ ਜੋ ਇਸ ਬੰਦੇ ਦੇ ਐਨ ਐਸ ਏ ਲਗਾਈ ਜਾਵੇ।
ਜਿਹੜਾ ਰੋਡ ਜਾਮ ਕੀਤਾ ਗਿਆ ਸੀ ਉਸ ਨੂੰ ਹੁਣ ਸਮਾਪਤ ਕਰ ਦਿੱਤਾ ਜਾਵੇਗਾ।
ਜਿਹੜਾ ਅਮਨ ਸ਼ਾਂਤੀ ਦੇ ਨਾਲ ਜਿਹੜਾ ਸਾਡਾ ਇਹ ਰੋਸ ਮੁਜ਼ਾਹਰਾ ਜਿਹੜਾ ਉਹਦਾ ਪ੍ਰਬੰਧ ਕੀਤਾ।
ਹਾਂਜੀ, ਹੁਣ ਜਿਹੜਾ ਤਕਰੀਬਨ ਪੂਰਾ ਰੋਡ ਬੰਦ ਹੋ ਗਿਆ, ਜਾਮ ਲੱਗ ਗਿਆ।
ਸੋ ਬਹੁਤ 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 ਪ੍ਰਸ਼ਾਸਨ ਦਾ ਧੰਨਵਾਦ।
ਇਸ ਜਾਮ ਨੂੰ ਖੁੱਲ੍ਹਣ ਨੂੰ ਵੀ ਤਿੰਨ ਚਾਰ ਘੰਟੇ ਲੱਗ ਜਾਣੇ ਆ। ਇਸ ਲਈ ਅਸੀਂ ਜਿੱਦਾਂ ਜਾਮ ਲਾਇਆ ਸੀ, ਉੱਦਾਂ ਹੀ ਪੂਰਾ ਪ੍ਰਸ਼ਾਸਨ ਨਾਲ ਕੋਆਪਰੇਟ ਕੋਆਪਰੇਟ ਕਰਕੇ ਇਸ ਜਾਮ ਨੂੰ ਖੁਲਾਵਾਂਗੇ।
ਕਾਫੀ ਜਿਹੜੇ ਲੋਕਾਂ ਨੂੰ ਇਹਦੇ ਵਿੱਚ ਮੁਸ਼ਕਲ ਦਾ ਸਾਹਮਣਾ ਵੀ ਕਰਨਾ ਪਿਆ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਉਹਨਾਂ ਨੂੰ ਇਹ ਅਪੀਲ ਕਰਨਾ ਚਾਹੁੰਦੇ ਆ ਕਿ ਦੇਖੋ, ਇਹ ਰਹਿਬਰ ਸਾਰੇ ਸਮਾਜ ਦੇ ਸਾਂਝੇ ਰਹਿਬਰ ਆ, ਕੋਈ ਇਕੱਲੇ ਐਸੀ ਸਮਾਜ ਦੇ ਨਹੀਂ ਹੈਗੇ। ਜਦੋਂ ਵੀ ਕਿਤੇ ਰਹਿਬਰ ਤੇ ਭੀੜ ਪੈਂਦੀ ਆ, ਤੁਸੀਂ ਨਾਲ ਖੜਿਆ ਕਰੋ ਔਰ ਜ- ਜਿੰਨੀਆਂ ਐਮਰਜੈਂਸੀ ਸੇਵਾਵਾਂ ਸੀ, ਸਾਰਿਆਂ ਨੂੰ ਲੰਘਾਇਆ ਗਿਆ ਸ਼ਾਂਤੀਪੂਰਵਕ ਤਰੀਕੇ ਨਾਲ, ਕਿਸੇ ਨੂੰ ਕੋਈ ਦਿੱਕਤ ਨਹੀਂ ਆਈ।
ਜੀ, ਧੰਨਵਾਦ ਜੀ। ਜੀ ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜੀ ਇਸ ਸਮੇਂ ਦਸੂਹਾ ਤੋਂ, ਜਿੱਥੇ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਜੋ ਅੱਜ ਦਸੂਹਾ ਦੇ ਵਿੱਚ ਜਾਮ ਲਗਾਇਆ ਗਿਆ ਸੀ ਉਸ ਨੂੰ ਖੋਲ੍ਹ ਦਿੱਤਾ ਗਿਆ ਹੈ ਤੇ ਉਸ ਦੇ ਨਾਲ ਹੀ ਐਮਰਜੈਂਸੀ ਸੇਵਾਵਾਂ ਵੀ ਤੁਸੀਂ ਦੇਖ ਸਕਦੇ ਹੋ ਪਹਿਲਾਂ ਹੀ ਜਾਰੀ ਸੀ ਤੇ ਹੁਣ ਜਾਮ ਖੁੱਲ੍ਹਣ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿ ਜੋ ਲੰਬੀਆਂ ਲਾਈਨਾਂ ਲੱਗ ਚੁੱਕੀਆਂ ਨੇ, ਕਿਉਂਕਿ ਹੁਣ ਜਾਮ ਨੂੰ ਖੁੱਲ੍ਹਣ ਨੂੰ ਵੀ ਕਾਫੀ ਸਮਾਂ ਲੱਗੇਗਾ ਤੇ ਹੌਲੀ ਹੌਲੀ ਇਹ ਜਿਹੜਾ ਜਾਮ ਕਲੀਅਰ ਹੋਵੇਗਾ। ਤੇ ਵੱਖ-ਵੱਖ ਜਥੇਬੰਦੀਆਂ ਦੇ ਵੱਲੋਂ ਹੁਣ ਐਲਾਨ ਕੀਤਾ ਗਿਆ ਕਿ ਜੋ ਸ਼ਹਿਰ ਦੀਆਂ ਦੁਕਾਨਾਂ ਨੇ, ਤਕਰੀਬਨ ਵੈਸੇ ਤਾਂ ਅੱਜ ਦਸੂਹਾ ਸ਼ਹਿਰ ਜੋ ਕਿ ਮੁਕੰਮਲ ਬੰਦ ਹੈ, ਪਰ ਉਸ ਤੋਂ ਬਾਅਦ ਵੀ ਜੇਕਰ ਕੋਈ ਦੁਕਾਨ ਖੁੱਲ੍ਹੀ ਹੈ ਤੇ ਉਸ ਨੂੰ ਬੰਦ ਕਰਾਇਆ ਜਾਵੇਗਾ। ਤੇ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਜੋ ਪ੍ਰਦਰਸ਼ਨਕਾਰੀ ਉਹ ਹੁਣ ਬਾਜ਼ਾਰ ਦਾ ਰੁਖ ਕਰ ਚੁੱਕੇ ਨੇ ਤੇ ਜੋ ਨੈਸ਼ਨਲ ਹਾਈਵੇ ਦੇ ਉੱਤੇ ਜਾਮ ਲੱਗਾ ਹੋਇਆ ਸੀ ਉਸ ਨੂੰ ਪਹਿਲਾਂ ਦੀ ਤਰ੍ਹਾਂ ਹੀ ਖੋਲ੍ਹ ਦਿੱਤਾ ਗਿਆ ਆ। ਤੇ ਵੀਡੀਓ ਸਾਂਝੀ ਜ਼ਰੂਰ ਕਰ ਦਿਓ ਜੋ ਤੁਹਾਡੇ ਰਿਸ਼ਤੇਦਾਰ ਅੱਜ ਘਰਾਂ ਤੋਂ ਨਿਕਲ ਰਹੇ ਨੇ ਜਾਂ ਅੱਜ ਜਾਮ ਦੇ ਕਾਰਨ ਕਿਸੇ ਜੇਕਰ ਤੁਸੀਂ ਕੋਈ ਕੰਮ ਜਾਣਾ ਹੋਵੇ ਤਾਂ ਉਹ ਤੁਸੀਂ ਹੁਣ ਜਾ ਸਕਦੇ ਹੋ, ਕਿਉਂਕਿ ਦਸੂਹਾ ਦੇ ਵਿੱਚ ਜੋ ਜਥੇਬੰਦੀ ਜਥੇਬੰਦੀਆਂ ਦੇ ਵੱਲੋਂ ਜਾਮ ਲਗਾਇਆ ਗਿਆ ਸੀ ਉਸ ਨੂੰ ਖੋਲ੍ਹ ਦਿੱਤਾ ਗਿਆ। ਇੱਥੇ ਵੱਡੀ ਮਾਤਰਾ ਦੇ ਵਿੱਚ ਪੁਲਿਸ ਪ੍ਰਸ਼ਾਸਨ ਵੀ ਮੌਜੂਦ ਹੈ ਤਾਂ ਜੋ ਜਾਮ ਖੁੱਲ੍ਹਣ ਤੋਂ ਬਾਅਦ ਕਿਸੇ ਤਰ੍ਹਾਂ ਦੀ ਵੀ ਕਿਸੇ ਨੂੰ ਕੋਈ ਪਰੇਸ਼ਾਨੀ ਨਾ ਆਵੇ। ਤੇ ਨਾਲ ਹੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਇਸ ਤੋਂ ਬਾਅਦ ਹੁਣ ਪ੍ਰਦਰਸ਼ਨਕਾਰੀ ਜੋ ਕਿ ਸ਼ਹਿਰ ਦੇ ਵੱਲ ਨੂੰ ਜਾ ਰਹੇ ਨੇ। ਵੀਡੀਓ ਨੂੰ ਸਾਂਝੀ ਜ਼ਰੂਰ ਕਰਿਓ। ਧੰਨਵਾਦ।